ਉਹ ਕਦੋਂ ਗੁਰਨਾਮ ਸਿੰਘ ਕੀ ਕੰਮ ਕਰਦੇ 릭ਸ਼ਾ ਚਲਾਉਣਾ ਐਤੋ ਬਹੁਤ ਜਿਆਦਾ ਧੁੰਦਾ ਇਹ ਤਾਂ ਬਹੁਤ ਜਿਆਦਾ ਲੱਭਦਾ ਕੱਖ ਨਹੀਂ ਦੋ ਫਰ ਤੋਂ ਬੰਦਾ ਨਹੀਂ ਲੱਭਦਾ ਦੇ ਇੰਨੀ ਧੁੰਦਿਆ ਬਹੁਤ ਜਿਆਦਾ ਠੀਕ ਐ ਤੇਰਾ ਕੰਮ ਕਰਦੇ ਹਾਂਜੀ ਪਰੇਸ਼ਾਨੀ ਤੇ ਹੋਣੀ ਹੋਣੀ ਆ ਇਦਾਂ ਨਹੀਂ ਲੱਭੇ ਗਾੜੀ ਗਾੜੀ ਕੱਖ ਨਹੀਂ ਤਾਂ ਪਰੇਸ਼ਾਨੀ ਤੇ ਹੋਣੀ ਹੋਣੀ ਆ ਦੇ ਪਰੇਸ਼ਾਨੀ ਕੋਈ ਚੀਜ਼ ਵੀ ਆ ਵਿੱਚ ਵੱਜ ਸਕਦੀ ਆ ਲਾਇਰ ਪੈਂਦੀ ਆ ਸਗੋਂ ਲੱਭਦਾ ਕੱਖ ਨਹੀਂ ਆਸੀ ਜਲਦੀ ਪਹੁੰਚ ਜਾਂਦੇ ਹਾਂ ਹਾਂ ਇਹ ਪਛੀਂ ਨਹੀਂ ਪਹਿਲੀ ਤੋਂ ਹੁੰਦੇ ਸੰਗਰਾਮ ਤੇ ਵੀ ਪਈ ਵੇਹ ਪਰ ਇੰਨੀ ਨਹੀਂ ਪਈ ਥੋੜੀ ਪਈ ਹੈ ਪਰ ਬਹੁਤ ਜਿਆਦੀ ਹਾਜਤ ਹੈ ਮੇਰੇ ਖਿਆਲ ਤੋਂ ਹੁੰਦੇ ੱਗੇ ਹਾਂਜੀ ਕਿੱਦਾਂ ਵੀ ਹੁੰਦੇ ਨੇ ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਆਇਆ ਸੋਹਤੇ ਵੀ ਆਏ ਰਾਤ ਆਦੇ ਉਹ ਰਾਤ ਵੀ ਆਏ ਨਾ ਮੈਂ ਉਹਦਾ ਨਿਕਲਿਆ ਸਵੇਰੇ 4:30 ਵਜੇ ਕਰੋ ਫੇਰ ਵੀ ਕਿ ਸਵਾਰੀ ਛੱਡ ਗਏ ਹਾਂ ਸਵਾਰੀ ਛੱਡ ਗਏ ਆ ਉਹਦੋਂ ਪਰੇਸ਼ਾਨੀ ਤਾਂ ਹੋਣੀ ਹੋਣੀ ਹੈ ਪਰੇਸ਼ਾਨੀ ਤਾਂ ਬਹੁਤ ਜਿਆਦੀ ਹੁੰਦੀ ਹੈ ਇਹਦੇ ਲੱਭੇ ਗਾੜੀ ਕੱਖ ਨਹੀਂ ਦੇ ਇਸੇ 10 ਮਿੰਟਾਂ ਵਿੱਚ ਪਸਟਾਨ ਜਾਣੀਦਾ ਔਰ 15 ਮਿੰਟਾਂ ਚ ਜਾਈਦਾ ਨਾਮ ਕੀ ਕਰਦਾ ਗੁਰਨਾਮ ਸਿੰਘ ਕੀ ਨਾਮ ਕਰਦਾ ਮੇਰਾ ਨਾ ਟਿੰਕੂ ਭਾਈ ਆ ਤੋ ਉਹਨਾਂ ਬੋਜਾ ਵਰਦਸਤ ਪਈ ਹੈ ਮਹਾਰਾਜ ਅੱਜ ਪਹਿਲਾ ਦਿਨ ਨਾ 25 ਤਰੀਕ ਹੈ ਵੱਡਾ ਦਿਨ ਨਾ ਮਹਾਰਾਜ ਬਹੁਤ ਵੱਡੀ ਧੁੰਦ ਪਈ ਹੈ ਜਦ ਅੰਨੇ ਰਸਤਾ ਨਾ ਯਣੀ ਆਉਂਦੇ ਸ਼ੇਰੀ ਆ 5:30 ਵਜੇ ਆਈਦਾ ਮਾਰਾ ਜੀ ਫੇਰ ਦਾ ਹਿਆਰ ਲਾ ਕੇ ਬੈਠੇ ਨੇ ਕੋਈ ਬੋਣ ਨਹੀਂ ਨੀ ਕੋਈ ਕੁਛ ਨਹੀਂ ਕੋਈ ਗਾਗ ਨਹੀਂ ਕੋਈ ਕੁਛ ਨਹੀਂ ਆਉਂਦੇ ਆ ਜੀ ਕੋਈ ਕੋ ਨੱਬ ਨਹੀਂ ਵਿਆਪਾਰ ਕੋਈ ਸੀ ਨਹੀਂ ਨੱਬਦੇ ਵੇ ਲੋਕ ਕੋਈ ਨਾ ਯਾ ਨਹੀਂ ਆਉਂਦੇ ਕੀ ਕਹਿਣਾ ਜਾਂਦੇ ਜਿਹੜਾ ਧੁੰਦ ਦੇ ਵਿੱਚ ਤੂੰ ਤੂੰ ਹੁੰਦੇ ਜੀ ਵੇਖੋ ਜੀ ਤੇ ਗੱਡੀਆਂ ਗੁੱਡੀਆਂ ਚਲਾਉਂਦੇ ਆਪਾਂ ਤਾਂ ਇਹੀ ਕਹਿੰਨੇ ਚਲੋ ਹੋਲੀ ਸਲੋ ਵੇਖ ਕੇ ਚਲੋ ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ ਸਭ ਕੁਝ ਹੋ ਸਕਦਾ ਬਹੁਤ ਜ਼ਿਆਦਾ ਨਹੀਂ ਧੁੰਦ ਕੋਈ ਤੂੰ ਹੁੰਦੇ ਤਾਂ ਬਹੁਤ ਜ਼ਬਰਦਸਤ ਆਜ ਪਹਿਲੀ ਧੁੰਦ ਆ ਮਾਰਾ ਜੀ ਈ ਨੰਦਾ ਬੀਰਾਲਾਲ ਜੀ ਐਤੋਂ ਦਪੇਲੀ ਪਈ ਐ ਸੀ ਜੀ ਹਾਂਜੀ ਹਾਂਜੀ ਕਿੰਨੀ ਕਿ ਪਰਸਨ ਲੋਕਾਂ ਉਹ ਬੜੀ ਪਰੇਸ਼ਾਨੀ ਆ ਜੀ ਮੈਂ ਰਿਕਸ਼ਾਗਰ ਤੇ ਮਜੇ ਮਜੇ ਆਉਂ ਆ ਹੋਰ ਪਰੇਸ਼ਾਨੀ ਆ ਲੋਕਾਂ ਕਿੰਨੀ ਕਿ ਘਣੀ ਢੁੰਡ ਪਈ ਦਿੱਤੀ ਬਹੁਤ ਜ਼ਿਆਦਾ ਢੁੰਡਾ ਜੀ ਆ ਰਹੀ ਲਾਗੋ ਨਹੀਂ ਬੰਦਾ ਦਿਸਣਦਿਆ ਰਿਹਾ ਕੋਈ ਗੱਡੀ ਨਹੀਂ ਦੇਖਦੀ ਲਾਗੋ ਕੀ ਕਹਿਣਾ ਜਾਂਦੇ ਨੇ ਵਹੀਕਲ ਚਲਾਉਂਦੇ ਆ ਮਤਲਬ ਆਪਣੇ ਧਿਆਨ ਨਾਲ ਚਲਾਉਣਾ ਬੜੀਆਂ ਇਹਦੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ ਲੰਡਾਂ ਲੰਡਾਂ ਚਗਾ ਕੇ ਜਾਣਾ ਚਾਹੀਦਾ ਕਿ ਇਹ ਨਹੀਂ ਪਤਾ ਲੱਗੇ। ਬਈ ਅਗੋਂ ਚੀਜ਼ ਆ ਰਹੀ ਆ ਵੇਖੋ ਲੱਗੋਂ ਰੇੜਾ ਨਹੀਂ ਦਿਸਣਦਿਆ। ਸਾਵਧਾਨੀ ਵਰਤਣੀ ਚਾਹੀਦੀ ਹੈ। ਹਾਂਜੀ ਸਾਵਧਾਨੀ ਵਰਤਣੀ ਚਾਹੀਦੀ ਆ। ਬੜੇ ਹੌਂਕਲੇ ਨਾਲ ਚੱਲਣਾ ਚਾਹੀਦਾ ਧੁੰਦ ਬਹੁਤ ਜ਼ਿਆਦਾ। ਕੀ ਨਾਮ ਤੁਹਾਡਾ?